ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਕਰਦੇ ਕਿ ਸਾਰੇ ਜਾਣੇ ਠੀਕ ਠਾਕ ਤੇ ਵਧੀਆ ਹੋਣਗੇ।
ਸਤਿ ਸ਼੍ਰੀ ਅਕਾਲ ਸਾਨੂੰ।
ਅਸੀਂ ਵਲੌਗ ਦੀ ਸ਼ੁਰੂਆਤ ਕਰ ਲਈ ਆ, ਅਸੀਂ ਰੈਡੀ ਹੋਏ ਆ ਤੇ ਕਿੱਥੇ ਚੱਲੇ ਆ ਇਹ ਦੱਸਦੇ ਆ ਤੁਹਾਨੂੰ।
ਇਸ ਵਾਰ ਕੰਮ ਦਾ ਨਿਸ਼ਾਨਾ।
ਵੀਡੀਓ 'ਚ ਬਣੇ ਰਹੋ, ਵੀਡੀਓ ਦੇ ਨਾਲ ਨਾਲ ਵੀਡੀਓ ਨੂੰ ਦੇਖਦੇ ਰਹੋ ਵੀ ਸਾਡੀ ਕਿੱਥੇ ਦੀ ਤਿਆਰੀ ਹੋਈ ਆ, ਘੁੰਮਣ ਚੱਲੇ ਜਾਂ ਵਾਂਢੇ ਚੱਲੇ। ਅੱਗੇ ਚੱਲ ਕੇ ਤੁਹਾਨੂੰ ਵਲੌਗ ਦਿਖਾਉਣੇ ਆ ਵੀ ਕਿੱਧਰ ਨੂੰ ਜਾ ਰਹੇ ਆ। ਸਾਰੇ ਰੈਡੀ ਹੋਏ ਆ, ਡੈਡੀ ਹੋਣੀ ਬਹਿ ਗਏ ਗੱਡੀ 'ਚ ਤੇ ਅਸੀਂ ਅਜੇ ਬੈਠਣਾ ਆ ਤੇ ਨਵਰਾਜ ਤੁਰਿਆ ਫਿਰਦਾ ਆ ਵੀ ਛੇਤੀ ਚੱਲੀਏ। ਤੇ ਚਲੋ ਬੈਠੋ ਤੁਸੀਂ, ਪਰਲੀ ਸਾਈਡ ਛੱਡ ਦਿਓ, ਉਰੇ ਬਹਿ ਜਾਓ। ਮੈਂ ਉਧਰਲੇ ਪਾਸੇ ਬਹਿਣਾ, ਮੇਰੀ ਬਾਂਹ ਦੁਖਦੀ ਆ ਤੇ ਫਿਰ ਮੈਨੂੰ ਔਖਾ ਹੁੰਦਾ। ਨਵਰਾਜ ਬੈਠੋ ਨਾਨੀ ਕੋਲ। ਤੇ ਆਹੋ ਘੁੰਮਣ ਚੱਲੇ, ਦੱਸਣ ਦੱਸਣ ਡਈ ਆ ਕਿ ਘੁੰਮਣ ਚੱਲੇ ਆ। ਹਾਂ, ਇੱਥੇ ਬਹਿ ਜਾ ਨਾਨੀ ਲਾਗੇ। ਤੇ ਚੱਲਦੇ ਆ। ਪਿੱਛੇ ਸਾਡੇ ਕੱਪੜਾ ਲੱਤਾ ਸੁੱਕਣੇ ਪਾਇਆ ਵਾ ਵੀ ਭਾਈ ਤਾਰਾਂ ਤੇ ਹੀ ਪੈਣਾ ਆ, ਉੱਥੇ ਵਾਂਗੂ ਸਟੈਂਡ ਨਹੀਂ ਆ ਇੱਥੇ ਸਾਡੇ ਕੋਲ, ਸਿੱਧਾ ਦੇਸੀ ਕੰਮ ਆ। ਤੇ ਬੈਠ ਰਹੇ ਆ ਸਰ ਉਧਰ। ਤੇ ਚਲੋ ਵੀ ਚੱਲੀਏ, ਬੈਠੀਏ ਗੱਡੀ ਦੇ ਵਿੱਚ ਤੇ ਘੁੰਮ ਫਿਰ ਕੇ ਆਈਏ। ਹਾਏ ਕਿੰਨਾ ਗੋਰਾ ਮੂੰਹ ਲੱਗਦਾ ਹੋਏ, ਕਿਆ ਬਾਤਾਂ ਨੇ। ਕੈਮਰਾ ਵੀ ਝੂਠ ਬੋਲੀ ਜਾਂਦਾ ਵੇਖ ਲਓ। ਚਲੋ ਜੀ ਮਿਲਦੇ ਆ ਛੇਤੀ। ਤੇ ਆਹ ਸਾਡੇ ਵੀਰ ਦਾ ਘਰ ਆ, ਸਾਡੀ ਭੂਆ ਦਾ ਘਰ। ਇੱਧਰ ਨਵੂ ਟੀਵੀ ਦੇਖਦਾ ਆ, ਨਵਰਾਜ ਬਣਿਆ ਪ੍ਰਾਹੁਣਾ ਪੂਰਾ, ਹੈ ਨਾ ਨਵਰਾਜ? ਕਿੱਥੇ ਆਏ ਆ ਆਪਾਂ? ਹਾਂ ਆਪਾਂ ਆਏ ਕਿੱਥੇ ਆ? ਮੇਰੀ ਭੂਈ ਦਾ ਘਰ ਆ ਇਹ। ਹਾਂ ਮੇਰੇ ਭੂਆ ਜੀ ਦਾ ਘਰ ਆ। ਹਾਂਜੀ ਲਓ ਜੀ ਤੁਹਾਨੂੰ ਸਾਰੇ ਘਰ ਦਾ ਹੋਮ ਟੂਰ ਕਰਾ ਦੇਣਾ। ਭਰਾਵਾਂ ਸਾਡੇ ਨੇ ਘਰ ਬਹੁਤ ਸੋਹਣੇ ਬਣਾਏ ਆ, ਬੜੀਆਂ ਮਿਹਨਤਾਂ ਕੀਤੀਆਂ, ਬੜੀਆਂ ਕਮਾਈਆਂ ਕੀਤੀਆਂ ਤਾਂ ਬਣੇ ਇੰਨੇ ਸੋਹਣੇ ਸੋਹਣੇ ਘਰ। ਹੈਂ ਆਹੋ ਇੱਧਰ ਦੂਜੇ ਰੂਮ 'ਚ ਆ ਗਏ ਆਪਾਂ ਬੱਚਿਆਂ ਦੇ 'ਚ। ਇਹ ਸਾਡੇ ਵੀਰ ਫੌਜੀ ਆ। ਹਾਂਜੀ ਸਾਰੇ ਦਿਖਾ ਦੇਣਾ, ਸਾਰਾ ਘਰ ਦਿਖਾ ਦੇਣਾ ਆ। ਇੱਕ ਹੋਰ ਰੂਮ ਹੈਗਾ ਜੀ।
ਆਵੇ ਆ ਕਮਰੇ ਆ। ਆ ਬਾਥਰੂਮ ਵਾਲਾ।
ਹਾਂਜੀ ਨਿਕਲ ਕੇ ਬਾਹਰ ਹੋਏ ਸਾਰੇ।
ਉਹ ਅਸੀਂ ਨਿਕਲੇ ਸੀ, ਮੈਂ ਕਿਹਾ ਇਹ ਪਿੱਛੋਂ ਵੇਖ ਆਈਏ ਤੁਹਾਡਾ ਘਰ।
ਇੱਥੇ ਅਸੀਂ ਪਹਿਲਾਂ ਸਾਰੇ ਬੈਠੇ ਸੀ, ਅਜੇ ਸਾਡਾ ਅੱਧਾ ਪਰਿਵਾਰ ਆ, ਇੱਕ ਭੂਆ ਦਾ ਪਰਿਵਾਰ ਆ, ਬਾਕੀ ਸਾਡੀਆਂ ਭੂਆ ਦੂਰ ਆ, ਨਹੀਂ ਤੇ ਸਾਰੇ ਪਰਿਵਾਰ ਨੇ ਇਕੱਠੇ ਹੋ ਕੇ ਵੀਡੀਓ ਬਣਾਉਣੀ ਸੀ।
ਹਾਂ, ਸਾਰੇ ਹੀ ਆ।
ਨਹੀਂ, ਉਹ ਬੰਦ ਹੋ ਗਿਆ ਉਸ ਜਿਹੜਾ ਬਾਰੀ ਦੇ ਪਿੱਛੇ ਬਾਹਰ ਨੂੰ ਹੁੰਦਾ ਸੀ, ਉਹ ਉਹ ਹੁੰਦਾ ਵਾ।
ਲਓ ਜੀ, ਇਹ ਸਾਡੀ ਫੈਮਿਲੀ ਆ ਤੇ ਨਾਲ ਹੀ ਹੋਮ ਟੂਰ ਆ।
ਨਹੀਂ।
ਹੋਪ ਤੁਸੀਂ ਇੰਜੋਏ ਕਰੋਗੇ।
ਨਹੀਂ ਚੰਗਾ।
ਹੁਣ ਅਸੀਂ ਕੋਠੇ ਤੇ ਵੀ ਚੱਲੇ ਆ, ਕੋਠੇ ਦੀ ਵੀਡੀਓ ਵੀ ਬਣਾ ਲਈਏ। ਇੱਥੇ ਵੀ ਰੱਖਿਆ ਜੁਗਾੜ, ਰਜਾਈਆਂ ਇੱਥੇ ਰੱਖੀ ਦੀਆਂ ਉੱਪਰ। ਕਿੰਨਾ ਸੋਹਣਾ ਬਣਾਇਆ ਏਰੀਆ, ਕਿੰਨਾ ਸੋਹਣਾ ਆ। ਮੰਜਾ ਡਾਇਆ ਧੁੱਪ ਸੇਕਣ ਨੂੰ। ਦੂਰ ਤੱਕ ਪਿੰਡ ਦਿਖਦਾ, ਮੇਰੀ ਭੂਆ ਦਾ ਪਿੰਡ ਆ।
ਇਹਦੇ ਉੱਪਰ ਵੀ ਨਾਲ ਬਾਥਰੂਮ ਬਣਾਇਆ ਵਾ।
ਇੱਥੇ ਬਣਾਇਆ? ਲੈ ਤਾਂ ਸਾਰਾ ਜੁਗਾੜ ਕੀਤਾ ਉੱਪਰ ਵੀ, ਬਾਥਰੂਮ ਵਗੈਰਾ ਬਣਾਏ ਹੋਏ ਆ ਉੱਪਰ ਵੀ, ਜੇ ਉੱਪਰ ਕਿਸੇ ਨੇ ਬਹਿਣਾ ਪੈਣਾ ਆ ਤੇ।
ਜੇ ਕੋਈ ਪਰੇਸ਼ਾਨੀ ਕਰੀ ਤੇ ਬਾਥਰੂਮ ਤੇ ਜਾਣਾ ਹੀ ਆ।
ਹਾਂਜੀ ਹਾਂਜੀ, ਗਰਮੀਆਂ ਨੂੰ। ਆਹੋ, ਬਹੁਤ ਸੋਹਣਾ ਆ ਸਾਰਾ ਕੁਛ ਹੀ।
ਤੇ ਪਿੰਡ ਦੀ ਰੌਣਕ
ਆਹੋ, ਸਾਡੇ ਵੱਡੇ ਵੀਰ ਜੀ ਆ ਇਹ। ਇਹ ਫੌਜੀ ਵੀਰ ਆ ਸਾਡਾ ਵੱਡਾ। ਲਓ ਵੀ ਭਾਬੀਆਂ ਸਾਡੀਆਂ ਨੇ ਸਬਜ਼ੀ ਵੀ ਲਾਈ ਆ, ਸਾਰਾ ਸਾਰਾ ਕੁਛ ਹੀ, ਤੇ ਹਵਾ ਨੇ ਓਦਾਂ ਮੁਰਝਾ ਜੇ ਦਿੱਤਾ ਹਵਾ ਦੇ ਨਾਲ।
ਸਬਜ਼ੀ ਤਾਂ ਵਾਧੂ ਆ। ਰਾਤੀ ਮੀਂਹ ਬੜਾ ਪੈ ਗਿਆ ਨਾ ਉੱਤੇ।
ਹਾਂਜੀ, ਸਾਰਾ ਮਤਲਬ ਬਹਿ ਜੇ ਗਿਆ, ਕਣਕਾਂ ਬਹੁਤ ਡਿੱਗੀਆਂ ਹੋਈਆਂ ਆ। ਆ ਇਹਨਾਂ ਕਮਰਿਆਂ 'ਚ ਕੁਛ ਨਹੀਂ ਬੰਦ ਆ।
ਨਹੀਂ ਹੈਗਾ ਸਮਾਨ ਆ ਵਾਧਾ ਘਾਟਾ ਸਾਰਾ।
ਹਾਂਜੀ,
ਅਰੇ ਇੱਧਰ
ਆ ਆ ਵੱਡੇ ਵੀਰ ਜੀ ਦਾ ਘਰ, ਮੇਰੇ ਭੂਆ ਦੇ ਵੱਡੇ ਮੁੰਡੇ ਦਾ ਘਰ।
ਖਾਲੀ ਹੈ, ਖਾਲੀ ਹੈ।
ਹੁਣ ਇੱਧਰ ਆਏ ਅਸੀਂ।
ਸ਼ਹਿਰ ਹੁੰਦੇ ਕੁਛ ਨਹੀਂ ਆਉਂਦਾ ਰਹਿੰਦਾ ਇਦਾਂ।
ਆ ਮੇਰਾ ਪੁਲਿਸ ਵਾਲਾ ਵੀਰ ਆ, ਇੱਧਰਲੇ ਘਰ ਦੀ ਬਣਾਉਣੀ ਆ ਅੱਜ ਜਾ ਕੇ।
ਆ ਧੁੱਪੇ ਬਹਿਨੇ ਤੁਸੀਂ ਬਣਾ ਲਓ।
ਬਹਿ ਜਾਓ, ਬਹਿ ਜਾਓ ਤੁਸੀਂ ਧੁੱਪੇ।
ਅੰਦਰ ਬਣਾ
ਨਹੀਂ ਨਹੀਂ, ਬਾਹਰ ਹੀ ਬਹਿਣਾ।
ਨਹੀਂ ਨਹੀਂ, ਅਸੀਂ
ਜਾਂ ਬਾਹਰ ਕੱਢ ਲਓ ਕੁਰਸੀ, ਅੰਦਰ ਆ ਜਾਓ, ਕੋਈ ਗੱਲ ਨਹੀਂ।
ਹੋਮ ਟੂਰ ਹੁੰਦਾ ਪਿਆ। ਆ ਬੂਆ ਬਾਹਰ ਨੂੰ ਜਾਂਦਾ ਆ।
ਹਾਂ, ਅੰਦਰ ਲੌਬੀ।
ਹਾਂਜੀ, ਲੌਬੀ 'ਚ
ਆ ਬੂਹੇ ਦੀ ਚਾਬੀ ਕਿੱਥੇ ਆ?
ਇਹ ਉੱਧਰ ਦੀ ਵੜ ਗਏ ਆਪਾਂ।
ਲੈ ਤੇ ਚਾਬੀ ਮੈਨੂੰ ਚਾਬੀ।
ਚਾਬੀ ਦੇਖੀ ਨਹੀਂ।
ਹਾਂ, ਮੈਨੂੰ ਨਹੀਂ ਬਣਾਈ। ਹਲੋ।
ਇੱਧਰ ਕਿਚਨ ਆ।
ਬਾਹਰ
ਬਹੁਤ ਸੋਹਣਾ ਘਰ ਆ, ਬਹੁਤ ਵਧੀਆ ਤਿਆਰ ਕੀਤਾ ਆ।
ਰਾਜੀ ਆਇਆ।
ਬੜੀਆਂ ਕਮਾਈਆਂ ਕੀਤੀਆਂ ਵੀਰਾਂ ਸਾਡਿਆਂ ਨੇ ਤਾਂ ਸੋਹਣੇ ਸੋਹਣੇ ਘਰ ਬਣਾਏ ਆ। ਨਵੂ ਕਿ ਬੈਲੋ ਵੀਸਤੋ, ਲੁੱਕ ਲੁੱਕ, ਕਿੰਨਾ ਸੋਹਣਾ ਘਰ ਵੇਖ ਮਾਮਾ ਜੀ ਦਾ। ਉਹ ਰੂਮ ਕਿੰਨਾ ਸੋਹਣਾ ਦੇਖੋ, ਸੋਹਣਾ ਆ ਨਾ,
Yeah.
ਕਿੰਨਾ ਪਿਆਰਾ ਆ, ਲਾਈਟਸ ਕਿੰਨੀਆਂ ਸੋਹਣੀਆਂ।
Yeah, blue ਹੈਗੀ।
ਹਾਂ, ਤੇ ਤੂੰ ਆ ਕਾਹਤੋਂ ਗਿਆ ਵਾ? ਜੀ ਲੱਗਾ ਉੱਥੇ?
ਮੈਂ ਮਜ਼ਾਕ ਕਰਦਾ।
ਮਜ਼ਾਕ ਕਰਦਾ ਸੀ ਤੂੰ? ਉਹ ਉਹ ਵੀ ਰੂਮ ਆ?
ਹਾਂ,
ਅਰੇ I don't
ਹਾਂ, ਸਾਰੇ ਰੂਮ ਦੇਖਣੇ ਆ ਆਪਾਂ, ਸਾਰਾ ਘਰ ਦੇਖਣਾ ਮਾਮੇ ਦਾ।
How ਮਜ਼ਾਕ ਕਰਦਾ?
ਮੈਂ ਮਜ਼ਾਕ ਨਹੀਂ ਕਰਦੀ, ਮੈਂ ਸੀਰੀਅਸ ਕਹਿੰਨੀ ਆ।
ਨਹੀਂ, ਮੈਂ ਮਜ਼ਾਕ ਕਰਦਾ।
ਤੂੰ ਮਜ਼ਾਕ ਕਰਦਾ ਸੀ?
Yeah.
ਹਾਂ,
ਮੈਂ ਮਜ਼ਾਕ ਕਰਦਾ ਸੀ।
ਮੈਂ ਮਜ਼ਾਕ ਕਰਦਾ ਸੀ।
ਤੁਸੀਂ ਮਜ਼ਾਕ
ਆਹੋ, ਸਾਰਾ ਘਰ ਦੇਖ ਜਾਣਾ ਪੁੱਤ, ਤੈਨੂੰ ਵੀ ਯਾਦ ਰਵੇ।
Upstairs.
ਅਪਸਟੇਅਰਸ ਵੀ ਜਾਵਾਂਗੇ।
This room.
This room, yes.
This room store. This room store.
Start, start,
Store, ਜਿੱਥੇ ਸਟੋਰੇਜ ਹੁੰਦਾ ਆ, ਉਹ ਵਾਲਾ ਰੂਮ ਸਟੋਰ ਆ ਪੁੱਤ, ਉੱਥੇ ਸਟੋਰੇਜ ਹੁੰਦੀ ਸਾਰੀ।
start,
ਹਾਂ, ਸਟੋਰੇਜ ਆਵੇ।
ਹੋਰ ਪੜਾਓ।
ਆਹੋ, Store store ਨਾਲ ਹੀ ਤੇ ਸਟੋਰ ਨਾਲ ਹੀ ਘਰ ਨੂੰ ਭਾਗ ਹੁੰਦਾ ਆ।
Store. ਹਾਂ,
start, start.
ਆਹੋ, ਇੱਥੇ ਸਾਰਾ ਸਟੋਰੇਜ ਆ। ਇਹ ਪੰਜਾਬੀਆਂ ਦੇ ਘਰ 'ਚ ਜ਼ਰੂਰ ਹੁੰਦਾ, ਹੋਰ ਕੁਝ ਹੋਵੇ ਚਾਹੇ ਨਾ ਹੋਵੇ।
ਬਿਲਕੁਲ ਬਿਲਕੁਲ।
ਅਪ ਸਟੇਅਰਸ ਵੀ ਜਾਣਾ, ਚੱਲ ਚਲੀਏ।
ਚਲੋ ਚਲੋ, ਆ ਜਾਓ ਆ ਜਾਓ।
ਚੱਲ ਚਲੋ ਚਲੋ ਭਾਜੀ।
ਚੱਲ ਬੇਟੀ ਚੱਲ, ਭੱਜ ਭੱਜ, ਸ਼ਾਬਾਸ਼। ਬੇਟਾ, ਨਾਮ ਨਹੀਂ ਦੱਸਿਆ ਤੁਸੀਂ ਆਪਣਾ?
ਚੱਲ।
What is your name?
Navraj,
There, there I see my day.
Navraj Singh Mander, ਨਵਰਾਜ ਸਿੰਘ ਮੰਡੇਰ।
ਹਾਂ,
ਉਧਰ ਨੂੰ ਜਾਣਾ ਮੁੱਤੀ।
ਆ ਜਾਓ।
ਚਲੋ, ਕੋਠੇ ਤੇ ਆ ਗਏ ਹੁਣ। ਪਹਿਲਾਂ ਉਹ ਵਾਲੇ ਘਰ ਚੋਂ ਆਏ ਆ, ਉਹ ਛੋਟੇ ਵੀਰ ਜੀ ਦਾ ਆ, ਇਹ ਵੱਡੇ ਵੀਰ ਜੀ ਦਾ ਆ। ਅੱਛਾ, ਇੱਥੇ ਵੀ ਸਿਸਟਮ ਆ ਬੈਠਣ ਦਾ।
ਹਾਂ ਹਾਂ, ਵਧੀਆ। ਇੱਥੇ ਤਾਂ ਅਸੀਂ ਬਣਾਇਆ ਆਪਣੇ ਪੈਗ ਪੈਲਸ ਦਾ, ਜਿਹੜਾ ਖਾਣ ਪੀਣ ਵਾਲਾ ਸੀ, ਫਿਰ ਉੱਤੇ ਆਏ ਨਾ ਫਿਰ।
ਹਾਂਜੀ, ਨਹੀਂ ਨਹੀਂ, ਚਲੋ ਵਧੀਆ ਆ, ਕੋਈ ਹੋਵੇ ਭੈਣ ਭਰਾ ਏਦਾਂ ਬੈਠਣ ਵਾਲਾ ਤੇ ਵਧੀਆ ਆ।
ਹਾਂ
ਉੱਪਰ ਵੀ ਚਾਹੀਦਾ ਬੈਠਣ ਨੂੰ ਗਰਮੀਆਂ ਦੇ ਵਿੱਚ ਜੇ ਬਹਿਣਾ ਹੋਵੇ।
ਹਾਂ ਹਾਂ।
ਹਾਂ, ਵੀਰ ਜੀ ਨੇ ਚੱਕ ਲਿਆ ਸੀ ਤੈਨੂੰ? ਇਹ ਭਾਜੀ ਆ।
ਸਾਰੇ ਥੱਲੇ ਬੈਠੇ ਦਿਖਾਉਣੇ ਤੁਹਾਨੂੰ। ਹੋਵੇ ਪਰਿਵਾਰ ਬੈਠਾ ਸਾਰਾ ਥੱਲੇ। ਅਜੇ ਅੱਧਾ ਪਰਿਵਾਰ ਆ, ਅਜੇ ਸਾਡੀਆਂ ਬਾਕੀ ਭੂਆ ਦੇ ਫੈਮਲੀਆਂ ਨਹੀਂ ਹੈਗੀਆਂ ਇੱਥੇ। ਅਜੇ ਇੱਕ ਭੂਆ ਦਾ ਪਰਿਵਾਰ ਆ, ਅਸੀਂ ਆ ਸਾਰੇ। ਸੋ ਇਹ ਸੀ ਹੋਮ ਟੂਰ, ਤੁਸੀਂ ਇੰਜੋਏ ਕੀਤਾ ਹੋਊਗਾ ਹੋਪ। ਇੱਧਰ ਨਬੂ ਭਾਜੀ ਨੇ ਚੱਕਿਆ, ਨਬੂ ਜਾਂਦਾ ਥੱਲੇ। ਚੱਲੀਏ ਥੱਲੇ? ਚਲੋ ਚੱਲ ਉੱਤਰ, ਪੌੜੀ ਉੱਤਰ, ਹੌਲੀ ਹੌਲੀ ਚੱਲ। ਹਾਂ ਤੂੰ ਬਰਾਵੋ ਆ। ਬੂਹਾ ਬੰਦ ਕਰਨਾ ਹੋਣਾ ਵੀਰ ਜੀ, ਬੂਹਾ ਬੰਦ ਕਰਨਾ।
ਕਰ ਦੇਣਾ ਮੈਂ, ਕੋਈ ਨਹੀਂ, ਬਾਅਦ ਚ ਕਰ ਦਿੰਦਾ।
ਹਾਂਜੀ ਹਾਂਜੀ। ਅੱਛਾ, ਗੱਡੀ ਵਾਲਾ ਗੈਰਾਜ ਬਾਹਰ ਵਾਂਗੂ।
ਨਾ ਮੇਰਾ ਬੁਲਟ
ਆਹ
ਇਹਦੇ ਆਉਣ ਤੋਂ ਪਹਿਲਾਂ ਲੈ ਕੇ ਦਿੱਤਾ ਹੁਣ ਇਹਨਾਂ ਦਾ ਚਾਹੀਦਾ ਮੈਨੂੰ।
ਚੱਲ ਵਧੀਆ ਹੈ ਕਿ ਸਰਪ੍ਰਾਈਜ਼ ਇਹਦੇ ਲਈ।
ਮੈਂ ਕਿਹਾ ਠੀਕ ਆ।
ਵਧੀਆ ਚੀਜ਼ਾਂ ਤੇ ਬਹੁਤ ਆ, ਵੰਨ ਸਵੰਨੀਆਂ ਆ, ਪਰ ਜਦੋਂ ਚੱਲ ਜਾਂਦੇ ਨਿਆਣੇ ਫਿਰ ਘਰੇ ਬੰਦ ਹੀ ਰਹਿੰਦੀਆਂ ਇਹ। ਹਾਂ ਹਾਂ, ਆਹ ਫੈਮਿਲੀ ਵੱਡੇ ਵੀਰ ਦੀ ਮੁਸਟੈਂਗ। ਬੈਠੇ ਸਾਰੇ ਜਾਣੇ ਗੱਲਾਂ ਤੇ ਬਾਤਾਂ ਕਰਦੇ, ਇੰਜੋਏ ਕਰਦੇ ਸਾਰੇ। ਇੱਧਰ ਆਪਣੀ ਗੱਡੀ ਖੜੀ ਆ। ਇਹ ਸੀ ਮੇਰੇ ਵੀਰ ਦਾ ਘਰ। ਪਰਮਾਤਮਾ ਕਹਿੰਦੇ ਹੁੰਦੇ ਹੰਡਾਉਣੇ ਕਰੇ ਇਹਨਾਂ ਨੂੰ। ਬਹੁਤ ਸੋਹਣਾ ਸਾਰਾ ਕੁਛ ਹੀ, ਬਹੁਤ ਵਧੀਆ। ਕੀ ਹੋਇਆ? ਕਾਹਤੋਂ? ਕਿੱਥੇ ਜਾਣਾ? ਕਿੱਥੇ ਜਾਣਾ? ਜਾਣਾ ਕਿਤੇ? ਇਹ ਹਾਊਸ?
Someone else's house?
ਹਾਂ ਹਾਂ, ਕੀ ਕਰਨ ਲੱਗੇ ਆ?
Someone else's house?
ਡੈਡੀ ਤੇ ਭਾਜੀ ਤੁਰੇ ਜਾਂਦੇ ਆ ਉਧਰ ਨੂੰ, ਨਵੂ ਪਿੱਛੇ ਪਿੱਛੇ ਭੱਜਾ ਜਾਂਦਾ।
ਹਾਂਜੀ, ਹਾਂ, ਉਹ ਵਿਚਕਾਰਲੇ ਵੀਰ ਜੀ।
ਮਾਮਾ ਜੀ ਉਹ ਸਾਡੇ ਵਿਚਕਾਰਲੇ ਵੀਰ ਜੀ, ਇਹ ਮੇਰਾ ਭਤੀਜ, ਉਹ ਵਾਲੇ ਵੀਰ ਜੀ ਦਾ ਬੇਟਾ।
ਇਹ ਸਾਡੇ ਮਾਮਾ ਜੀ ਦੁਬਈ ਤੋਂ ਆਏ ਆ।
ਉਹ ਤੇ ਤੁਹਾਨੂੰ ਤੁਹਾਡਾ ਦੱਸਿਆ।
ਆ ਜਾਓ।
ਆ ਮੇਰਾ ਸਾਰਿਆਂ ਛੋਟਾ ਵੀਰ, ਆ ਮੇਰਾ ਸਾਰਿਆਂ ਤੋਂ ਵੱਡਾ ਵੀਰ ਜਿਹਦੇ ਘਰ 'ਚ ਆ ਹੁਣ ਅਸੀਂ, ਜਿਹਦਾ ਹੁਣ ਹੋਮ ਟੂਰ ਕਰਾਇਆ,
ਇਸ ਨਾਲ ਰੈਂਕ ਵੀ ਦੱਸੀ ਜਾਣਾ।
ਨਾ ਰੈਂਕ ਰੈਂਕ ਕਿਆ, ਕੋਈ ਨਹੀਂ, ਕੋਈ ਗੱਲ।
ਕੈਪਟਨ ਸਾਹਿਬ। ਆ ਵੀਰ, ਆ ਵੀਰ ਦਾ ਬੇਟਾ ਆ ਆਹ ਵਾਲਾ।
ਆ ਜਾ ਬਾਬੂ, ਆ ਜਾ, ਬੈਠੋ, ਬਹਿ ਜਾਓ, ਬਹਿ ਜਾਓ।
ਨਹੀਂ ਬਹਿਣਾ ਨਹੀਂ ਅਸੀਂ, ਅਸੀਂ ਤੇ ਜਿਹੜੀ ਪੀਣੀ ਚੱਲ ਤੂੰ ਦੱਸ ਇਹ।
ਮਾਮੇ ਦੀ ਟੌਰ ਆ ਦੇਖ ਤਾਂ। ਕੱਲਾ ਕੱਲਾ ਕੋ ਸਾਡਾ ਮਾਮਾ ਇਕਲੌਤਾ ਹਨਾ।
ਹਾਂ ਬਿਲਕੁਲ, ਹੋਰ ਮਾਮਾ ਤੋਂ ਯਾਦ।
ਆਹ ਸਾਡੀ ਸਾਡੀ ਭੂਆ ਕਹਿੰਦੀ ਹੁੰਦੀ ਸੀ ਮੇਰਾ ਪਿੰਡ ਮੰਗੇ ਨਾਲ ਵਸਦਾ।
ਬਿਲਕੁਲ, ਹਾਂਜੀ।
ਬਿਲਕੁਲ ਸਹੀ ਗੱਲ ਨਹੀਂ।
ਮੈਂ ਇਹ ਗੱਲ ਹਮੇਸ਼ਾ ਦਿਮਾਗ ਮੇਰੇ 'ਚ ਆਉਂਦੀ ਹੁੰਦੀ ਹਾਂ ਵੀ ਡੈਡੀ ਨਾਲ ਪਿੰਡ ਵਸਦਾ।
ਕੋਈ ਵੀ ਗੱਲ ਹੋਵੇ, ਉਹ ਕਹਿੰਦੇ ਨਹੀਂ, ਮੇਰਾ ਪਿੰਡ ਨਾ ਵਸਦਾ।
ਇਦਾਂ ਹੀ ਹੁੰਦਾ, ਭੈਣਾਂ ਨੂੰ ਭਰਾ ਬਹੁਤ ਪਿਆਰੇ ਹੁੰਦੇ ਆ। ਭਰਾ ਭਾਵੇਂ ਸਮਝਣ ਚਾਹੇ ਨਾ ਸਮਝਣ, ਪਰ ਭੈਣਾਂ ਜਾਨ ਦਿੰਦੀਆਂ ਆਪਣੇ ਭਰਾਵਾਂ ਤੇ।
ਨਾ ਸਮਝਣ, ਲੇਕਿਨ ਭੈਣਾਂ ਕਹਿੰਦੀਆਂ ਔਰ
ਹਾਂਜੀ ਇਦਾਂ ਹੀ। ਚਲੋ ਬੈਠੋ, ਕਰੋ ਇੰਜੋਏ।
ਕੋਈ
ਬੰਦਾ ਇੱਕੋ ਹੀ ਆ ਵਿੱਚ ਪੀਣ ਵਾਲਾ, ਮਾਮਾ ਹੀ।
ਕਹਿੰਦਾ ਪਾਲੇ ਵੀ ਆ ਮੇਰੇ ਵੱਡੇ ਵੀਰ ਦਾ।
ਇਹ ਵੱਡੇ ਵੀਰ ਜੀ ਦੀਆਂ ਫੋਟੋਆਂ ਵਿੱਚ ਛੋਟੇ ਦੀਆਂ ਵੀ ਆ।
ਆ ਚਾਚਾ ਅਮਰਜੀਤ ਵਿੱਚ।
ਆਹ ਪੁਲਿਸ ਵਾਲਾ ਵੀਰ ਆ, ਆ ਵੀ ਫੌਜ ਫੌਜੀ ਵੀਰ ਆ, ਆ ਵੀ ਉਹਨਾਂ ਭਾਜੀ ਦੀ ਆ ਫੋਟੋ, ਆ ਵੀ ਭਾਜੀ ਹੋਣਾ ਦੀ ਆ।
ਹਾਂ। ਹਾਂਜੀ।
ਰਿਟਾਇਰਮੈਂਟ ਦੀ ਭਾਈ ਤੇ ਕੁਲਦੀਪ ਦੀ ਉਹ ਉਹ ਵਾਲੀ ਉੱਪਰਲੀ।
ਕਿਹੜੀ?
ਹਾਂਜੀ।
ਉਹ ਵੀਰ ਜੀ ਰਿਟਾਇਰ ਹੋਏ ਸੀ ਜਦੋਂ ਕੈਪਟਨ ਪੈਨਸ਼ਨ ਆਏ ਆ। ਸਾਡੇ ਫੁੱਫੜ ਨੇ ਬਹੁਤ ਮਿਹਨਤ ਕਰਕੇ ਆਪਣੇ ਬੱਚੇ ਕਹਿੰਦੇ ਹੁੰਦੇ ਆ ਵੀ ਅਫਸਰ ਬਣਾਏ ਆ। ਚਲੋ
ਇੱਧਰ ਆ ਜਾਓ।
ਚੁੱਲ੍ਹਾ ਚੌਂਕਾ ਵੀ ਬਣਾਇਆ ਹੋਇਆ ਆ ਜੀ। ਇਹ ਨਹੀਂ ਗੱਲ ਹੈਗੀ ਵੀ ਜਿਹੜੀਆਂ ਕੋਠੀਆਂ ਤੇ ਅੰਦਰ ਰੋਟੀਆਂ ਉਦਾਂ ਹੀ ਲਾਉਂਦੇ ਆ ਗੈਸਾਂ ਤੇ ਹੀ। ਢਕਿਆ ਹੋਇਆ, ਰਾਤੀ ਮੀਂਹ ਪੈ ਕੇ ਹਟਿਆ। ਇੱਧਰ ਰਸੋਈ ਬਣਾਈ ਹੋਈ ਆ।
ਪੁਰਾਣਾ ਕਿਚਨ ਹੈ ਇਹ।
ਹਾਂ, ਪੁਰਾਣੀ ਰਸੋਈ ਆ, ਉਹ ਪਹਿਲੇ ਪਹਿਲੇ ਘਰ ਵਾਲੀ ਆ।
ਆ ਪੁਰਾਣਾ। ਹਾਂ, ਉਹੀ ਆ। ਹਾਂ, ਬਸ ਇਦਾਂ ਹੀ ਆ, ਘਰ ਦੇ ਜਿਹੜੇ ਪਪੀਤੇ ਪਪੂਤੇ ਨਿੱਕਾ ਮੋਟਾ ਵਾਧਾ ਘਾਟਾ ਸਮਾਨ ਰੱਖ ਦਿੰਦੇ ਆ।
ਕਿਆ ਬਾਤਾਂ ਵਾ। ਓਦਾਂ ਵੀ ਜੇ ਵਰਤਣਾ ਹੋਵੇ ਤੇ ਵਰਤ ਸਕਦੇ ਆ, ਇਹ ਕਿਚਨ ਪੁਰਾਣੀ ਆ।
ਹਾਂ ਹਾਂ, ਪੂਰਾ ਸੈੱਟ ਕੰਪਲੀਟ ਹੈ, ਇਹਦੇ ਨਾਲ ਕਮਰੇ ਦੋ ਤੇ
ਆਹੋ, ਵਧੀਆ ਤੇ। ਆਹ ਵਾ ਪੁਲਿਸ ਵਾਲੇ ਵੀਰ ਜੀ ਦਾ ਘਰ। ਆਹ ਵੀਰ ਆ ਸਾਡਾ। ਇੱਧਰ ਵੀ ਕਿਚਨ ਬਣਾਈ ਆ।
ਅਸੀਂ ਤੇ ਖਿਲਾਰੇ ਪਾਏ ਤਿੰਨ ਦਿਨ ਹੋ ਗਏ ਅਸੀਂ ਘਰਾਂ ਨੂੰ।
ਇੱਧਰ ਰਸੋਈ ਬਣਾਈ ਬਾਹਰ, ਜਿੱਦਾਂ ਪਾਣੀ ਪੂਣੀ ਗਰਮ ਕਰਨ ਨੂੰ, ਰੋਟੀ ਰੂਟੀ ਬਣਾਉਣ ਨੂੰ ਇੱਧਰ ਮਸ਼ੀਨ ਰੱਖੀ ਹੋਈ ਆ। ਇਹਨਾਂ ਦੇ ਬੇਟੇ ਦੀ ਮੈਰਿਜ ਹੋਈ ਵੀਰ ਜੀ ਦੇ ਦੀ। ਆਪ ਵੀਰ ਦੀ ਗੱਡੀ ਖੜੀ ਆ।
ਅੱਜ ਅੱਗੇ ਕੰਮ ਵਾਲੀ ਵੀ ਆਂਦੀ, ਮੇਰਾ ਕੰਮ ਵਾਲਾ ਆ ਗਿਆ।
ਕਿੱਦਾਂ?
ਲਓ ਜੀ, ਐਂਟਰੀ ਹੋ ਗਈ।
ਹਾਈਆਂ ਜਗਾ ਦੋ ਬੱਤੀਆਂ।
ਏਸੀ ਨਾ ਚਲਾ ਦੀ, ਬੜੀ ਗਰਮੀ ਆ।
ਗੁਰਪ੍ਰੀਤ ਨੇ ਸੋਫੇ ਬਹੁਤ ਸੋਹਣੇ ਬਣਾਏ ਕਰਤਾਰ, ਹਾਂ, ਕਰਤਾਰਪੁਰੋਂ ਬਣਵਾ ਕੇ ਲਿਆ।
ਹਾਂ, ਸੋਹਣੇ ਸੋਹਣੇ, ਹਾਂਜੀ ਸੋਹਣੇ ਆ। ਅੱਛਾ, ਸੋਹਣੇ, ਆਹੀ ਟ੍ਰੈਂਡ ਚੱਲਦਾ।
ਹਾਂ
ਉੱਥੇ ਭਾਬੀ ਹੁਣਾਂ ਦੇ ਵੀ ਆ ਤੇ ਉਹਨਾਂ ਦੇ ਵੀ ਆਹੀ ਆ।
ਹਾਂ, ਸਾਡੇ ਸਗੋਂ ਬਣਾਉਣ ਵਾਲੇ ਹੋ ਗਏ ਬਾਹਰ ਬਣਾਉਣਾ।
ਫਿਰ ਏਦਾਂ ਆ ਵੀ ਜਿੱਦਾਂ ਜ਼ਿਆਦੇ ਜਾਣੇ ਭੈਣ ਭਰਾ ਹੋਣ, ਐਡਜਸਟ ਹੋ ਜਾਂਦੇ ਆ।
ਹੂੰ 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 ਹੂੰ।
ਹਾਂਜੀ,
ਹੁਣ ਮਨਪ੍ਰੀਤ ਦੇ ਵਿਆਹ ਤੇ ਬਣਵਾਵਾਂਗੇ ਫਿਰ।
ਆਹੋ, ਤੇ ਹੋਰ ਦੋ ਸਾਲ ਆ ਬਸ, ਉਹ ਵੀ ਮੌਕਾ ਆਇਆ ਹੀ ਖੜਾ।
ਹਾਂ,
ਹਾਂ, ਕਿਚਨ,
ਨਾਲੇ ਤਾਂ ਹੋਈ।
ਰਸੋਈ, ਪ੍ਰਾਹੁਣੇ ਆਏ ਆ ਹੁਣ, ਇਦਾਂ ਹੀ ਹੁੰਦਾ ਆ।
ਹਾਂ,
ਚੱਲ ਗਈ ਆ
ਸਾਰਿਆਂ ਦੇ ਘਰੇ ਏਦਾਂ ਹੀ ਆ।
ਸਾਡੇ ਵੀਰਾਂ ਦੇ ਘਰ।
ਪਰ ਇਹ ਵਧੀਆ ਵਾ ਜਿਹੜੇ ਪਿੰਡ ਵਾਲੇ ਬਣਾਏ ਆ। ਹਾਂਜੀ।
ਚਾਚਾ ਸਾਡੇ ਉੱਪਰ ਵੀ ਬੈੱਡ ਬੈੱਡ ਲੱਗਾ ਉੱਪਰ।
ਅੱਛਾ, ਇੱਧਰ ਵੀ ਇਹਨਾਂ ਨੇ ਵੀ ਕਰਾ ਲਿਆ ਆ।
ਹਾਂ, ਪਹਿਲਾਂ ਤਾਂ ਇਹਨਾਂ ਹੀ ਕਰਾਇਆ ਸੀ।
ਪਹਿਲਾਂ ਆਪਾਂ ਹੀ ਕਰਾਇਆ ਸੀ, ਫਿਰ ਬਾਅਦ ਚ ਹੌਲੀ ਹੌਲੀ ਸਾਰੇ ਨੇ।
ਹਾਂ, ਆ ਵੀਰ ਨੇ ਤਿਆਰ ਕਰਾਇਆ ਰੂਮ ਪਹਿਲਾਂ, ਫਿਰ ਬਾਕੀਆਂ ਨੇ ਵੀ ਸਾਰਿਆਂ ਨੇ ਰੈਡੀ ਕਰਾ ਲਏ।
ਵਿਆਹ ਸੁਣਦੇ ਰਿਹਾ।
ਬਹੁਤ ਸੋਹਣਾ ਆ।
ਇੱਥੋਂ ਹੀ ਕੰਮ ਸ਼ੁਰੂ ਹੋਇਆ।
ਵਧੀਆ ਆ।
ਨਹੀਂ, ਇਹ ਉਹਦਾ ਤੁਹਾਨੂੰ ਦੱਸਿਆ ਸਾਰਾ ਹੀ ਉਹ ਜਦੋਂ ਕੰਮ ਕਰਾਇਆ
ਨਿੱਕਾ ਜਿਹਾ ਮੋਟਰਸਾਈਕਲ ਖੜਾ, ਹਾਰਲੇ ਡੇਵਿਡਸਨ, ਪਤਾ ਨਹੀਂ ਕਿਹੜਾ ਆ, ਬਟ ਸੋਹਣਾ ਆ।
ਆਹ ਅਲਮਾਰੀ ਬਣਾਈ ਪੌੜੀਆਂ ਵਾਲੀ, ਇਹ ਕੰਮ ਉਦੋਂ ਸਾਰੇ ਇਕੱਠੇ ਹੋਏ ਬਾਅਦ ਚ।
ਇੱਕ ਰੂਮ ਇੱਧਰ ਆ।
ਆ ਬਾਅਦ ਜਿਹੜੇ
ਮੈਂ ਉੱਥੇ ਗੱਲ ਉਹ ਪਈਆਂ ਜਗ੍ਹਾ ਵੱਡੀ ਜੋਤੀ ਉਧਰ ਪਈਆਂ, ਉਧਰੋਂ ਆ, ਉਧਰੋਂ ਉਧਰੋਂ।
ਹਾਂਜੀ, ਉਹ ਉੱਥੋਂ ਲਾਗੋਂ। ਲਓ ਜੀ, ਵਲੈਤੀਆਂ ਦੇ ਟੈਚੀ ਪਏ ਆ, ਫਲੈਟਾਂ ਉੱਡਣੀ ਵਾਲੀਆਂ ਥੋੜੇ ਦਿਨਾਂ ਤੱਕ। ਜਿੱਦਾਂ ਆਉਂਦੀਆਂ ਉਦਾਂ ਫਲੈਟਾਂ ਚੱਲ ਜਾਂਦੀਆਂ ਆ।
ਨਾ ਤੋਂ ਦਾ
ਮੇਰੀ ਦੋਵਾਂ ਨੂੰ ਫਿਰ ਅਸੀਂ ਇਹ ਲਵਾਤੇ।
ਚਲੋ ਕੋਠੇ ਤੇ ਚੱਲੀਏ।
ਉੱਪਰ ਵੇਖਣਾ ਬੰਦੀ ਆ ਜਾਓ।
ਹਾਂ, ਬਾਕੀ ਬਹਿ ਗਏ ਆ, ਚਲੋ ਕੋਠੇ ਤੇ। ਚਲੋ ਤੁਸੀਂ ਰਹਿਣ ਦੋ, ਕੋਈ ਨਹੀਂ, ਜ਼ਰੂਰ ਗੋਡੇ ਦਿਖਾਉਣੇ ਚੜ ਕੇ।
ਅੱਛਾ, ਉੱਪਰ ਆਈਆਂ ਹੋਣਾ।
ਹਾਂਜੀ,
ਠੀਕ ਆ, ਉੱਪਰ ਪੂਰਾ ਬੈਡਰੂਮ ਹੈ ਇੱਕ ਭਾਜੀ ਬਰਾਂਡਾ ਨਹੀਂ ਵੇਲਾ।
ਅੱਛਾ, ਸਾਰਿਆਂ ਨੇ ਹੀ ਬਣਾਏ ਉੱਪਰ। ਉੱਪਰ ਵੀ ਬੈਠਣ ਲਈ ਹੈਗਾ ਅਰੇਂਜਮੈਂਟ, ਲੰਮੇ ਪੈਣ ਲਈ ਵੀ ਆ, ਥੱਕ ਜਾਓ ਤੇ ਪੈ ਜਾਓ। ਬਾਬਾ ਜੀ ਦਾ ਗੁਰਦੁਆਰਾ ਉਧਰ, ਵੱਡੇ ਵੀਰ ਦਾ ਘਰ ਦਿਖਦਾ ਇੱਥੋਂ।
ਇਹ ਪੌੜੀਆਂ ਲੱਗੀਆਂ ਨਹੀਂ ਇਹ ਇੱਕ ਬਾਥਰੂਮ ਉੱਥੇ।
ਉੱਥੇ ਸਾਰੇ ਅਸੀਂ ਬੈਠੇ ਸੀ ਕੁਰਸੀਆਂ ਤੇ, ਬਾਗ ਪਰਿਵਾਰ ਸਾਰਾ ਹੀ। ਹੁਣ ਥੱਲੇ ਉੱਤਰ ਚੱਲੇ ਆ। ਹਾਂ ਜੀ, ਹੁਣ ਆ ਗਏ ਥੱਲੇ, ਹੁਣ ਬਾਹਰ ਨਿਕਲ ਚੱਲੇ ਆ। ਸਿਲੰਡਰ ਰੱਖਣ ਵਾਲਾ ਜੁਗਾੜ, ਭੁਲੇਖਾ ਪੈ ਜੇ ਵੇਖਣ ਵਾਲੇ ਨੂੰ ਵੀ ਇਹ ਗਟਰ ਆ। ਇਹ ਬੜੇ ਸਿਆਣੇ, ਰਸੋਈ 'ਚ ਨਹੀਂ ਰੱਖਿਆ। ਸਾਡੇ ਫੁੱਫੜ ਜੀ ਦੇ ਸਿਆਣੇ ਬੱਚੇ ਆ। ਨਹੀਂ ਵਧੀਆ ਉਦਾਂ ਤੇ ਨਾ, ਵਧੀਆ ਉਦਾਂ ਤੇ ਬੰਦਾ ਸੇਫ ਰਹਿੰਦਾ।
ਐ ਐ ਤਾਂ ਨਹੀਂ ਪਾਇਆ ਪਾਇਆ ਵਾ ਪਾਏ ਆ।
ਮੇਰੇ ਕੋਲ ਪਾਪਾ ਨੇ ਦੋ ਕਨੈਕਸ਼ਨ ਲਵਾਏ ਆ ਬਰਜੀ ਦੇ ਘਰ, ਕਿੰਨਾ ਰੋਜ਼ ਨਹੀਂ ਉਹ ਲਾਉਂਦਾ, ਇੱਕ ਵਾਲੇ ਨੂੰ ਆਉਂਦਾ, ਇੱਕ ਵਾਲੇ ਨੂੰ ਸਾਨੂੰ ਵੀ ਆਉਂਦਾ ਗਾਂਹ ਅਗਲੇ ਮਹੀਨੇ ਆਉਣਗੇ।
ਇਹ ਛੋਟੇ ਵੀਰ ਜੀ ਦਾ ਘਰ ਆ।
ਤੇ ਉਹ ਰੈਂਕ ਲਿਆ ਸੀ ਇਹਨੇ। ਇਹਦਾ ਏਡੀਸੀ।
ਸੂਬੇਦਾਰ ਬਣੇ ਤੁਸੀਂ?
ਹਾਂ, ਸਬ ਇੰਸਪੈਕਟਰ ਰੈਂਕ ਹੈ ਇਹਦੇ ਪੁਲਿਸ ਦੇ ਹਿਸਾਬ ਨਾਲ, ਵੈਸੇ ਸੂਬੇਦਾਰ ਸਾਡੇ ਫੌਜ ਕਹਿੰਦੇ।
ਠੀਕ ਆ। ਇਹ ਵੀਰ ਸਾਡਾ ਸੂਬੇਦਾਰ ਰਿਟਾਇਰ ਹੋ ਕੇ ਆਇਆ। ਭੂਆ ਸਾਡੀ ਦਾ ਨਿੱਕਾ ਜਿਹਾ ਬੱਚਾ, ਨਿੱਕਾ ਹੀ ਆ, ਛੋਟੇ ਸੀ ਤੇ ਛੋਟੇ ਹੀ ਰਹਿਣਾ।
ਰਾਈ ਤੇਰਾ ਨੰਬਰ।
ਮੇਰੇ ਵੀਰ ਮੈਨੂੰ ਤੋਰਦੇ ਤਾਂ ਮੈਂ ਸਹੁਰੇ ਚੱਲੀ ਹੁੰਨੀ ਆ। ਹਾਂ, ਪੇਕਿਆਂ ਦੇ ਆਈ ਸੀ। ਚੱਲ ਪਏ ਆ ਅਸੀਂ ਘਰ ਨੂੰ। ਪਾਪਾ ਜੀ ਬਹਿ ਗਏ ਮੋਹਰੇ। ਬਹੁਤ ਮਜ਼ਾ ਕੀਤਾ, ਬੜਾ ਇੰਜੋਏ ਕੀਤਾ, ਬੜੀ ਖੁਸ਼ੀ ਹੋਈ ਮਿਲ ਕੇ ਸਾਰਿਆਂ ਨੂੰ ਹੀ। ਬੜਾ ਵਧੀਆ ਲੱਗਿਆ ਬਈ ਇੰਨਾ ਮਾਣ ਕੀਤਾ ਮੇਰੇ ਭਰਾਵਾਂ ਨੇ ਮੇਰਾ ਗਈ ਦਾ। ਓਕੇ ਜੀ, ਫਾਈਨਲੀ ਅਸੀਂ ਘਰ ਆ ਗਏ ਆ ਭੂਆ ਦੇ ਪਿੰਡੋਂ ਹੋ ਕੇ। ਇਹ ਮੇਰੀ ਭੂਆ ਦੂਜੇ ਨੰਬਰ ਵਾਲੀ ਭੂਆ ਦੇ ਘਰ ਗਏ ਸੀ। ਭੂਆ ਫੁੱਫੜ ਮੇਰੇ ਨਹੀਂ ਹੈਗੇ, ਮੇਰੀ ਭੂਆ ਦੇ ਮੁੰਡੇ ਆ ਤਿੰਨ, ਉਹਨਾਂ ਦੇ ਘਰਾਂ ਦਾ ਟੂਰ ਕਰਾਇਆ ਤੁਹਾਨੂੰ। ਉੱਥੋਂ ਅਸੀਂ ਮਿਲ ਕੇ ਆਏ। ਬੜਾ ਸਾਡਾ ਉਹਨਾਂ ਨੇ ਮਾਣ ਸਤਿਕਾਰ ਕੀਤਾ, ਬਹੁਤ ਪਿਆਰ ਕੀਤਾ ਆ। ਬਹੁਤ ਬਹੁਤ ਮਿਹਰਬਾਨੀ ਮੇਰੇ ਭਰਾਵਾਂ ਦੀ ਤੇ ਭਰਜਾਈਆਂ ਦੀ, ਜਿਨ੍ਹਾਂ ਨੇ ਇੰਨਾ ਮਾਣ ਸਤਿਕਾਰ ਦਿੱਤਾ ਮੈਨੂੰ। ਕਹਿੰਦੇ ਵੀ ਰਾਤ ਰਹਿ ਕੇ ਜਾ, ਗੱਲਾਂ ਬਾਤਾਂ ਕਰਾਂਗੇ, ਤੇ ਪਰ ਮੇਰੇ ਕੋਲ ਦਿਨ ਥੋੜ੍ਹੇ ਆ ਇੱਥੇ ਵੀ ਮੈਂ ਚੱਲ ਜਾਣਾ ਆ, ਤੇ ਇਸ ਕਰਕੇ ਮੇਰੇ ਹੋਰ ਵੀ ਵਾਂਢੇ ਕੱਢਣ ਵਾਲੇ ਆ।
ਮੈਂ ਘੁੰਮ ਫਿਰ ਕੇ ਮਿਲ ਮੇਲ ਮਿਲਾਪ ਕਰਕੇ ਤੇ ਅਸੀਂ ਘਰੇ ਵਾਪਸ ਆ ਗਏ। ਹੁਣ ਵੀ ਬੈਠੇ ਉਹਨਾਂ ਦੀਆਂ ਹੀ ਗੱਲਾਂ ਕਰਦੇ ਸੀ। ਫਿਰ ਮੈਂ ਕਿਹਾ ਵੀਡੀਓ the and ਨਹੀਂ ਕੀਤਾ ਤੇ ਵੀਡੀਓ the and ਕਰ ਦਈਏ। ਤੇ ਓਕੇ ਬਾਏ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ ਸਾਰਿਆਂ ਨੂੰ।